ਕੁਝ ਦਿਨ ਪਹਿਲੇ ਜੋ ਤੁਸੀਂ ਸਾਰੇ ਜਾਣਦੇ ਹੋ ਸਾਥੀਓ ਕਿ ਇੱਥੇ ਪਾਰਸ ਸਟੇਟ ਜਿੱਥੇ ਅਸੀਂ ਅੱਜ ਆਏ ਹੈਗੇ ਹਾਂ, ਜਿਸ ਘਰ ਦੇ ਵਿੱਚ, ਉਸ ਘਰ ਦੀ ਸਾਡੀ ਆਪਣੀ ਬੱਚੀ ਜਿਸ ਦੀ ਆਯੂ ਤਕਰੀਬਨ 13 ਸਾਲ ਸੀ ਔਰ ਗਲੀ ਦੇ ਵਿੱਚ ਹੀ ਜਿੱਥੇ ਉਸਦੀ ਸਹੇਲੀ ਰਹਿੰਦੀ ਸੀ, ਆਪਸ 'ਚ ਦੋਨਾਂ ਪਰਿਵਾਰਾਂ ਦਾ ਬੱਚੀਆਂ ਦਾ ਆਉਣ ਜਾਣ ਸੀ। ਉੱਥੇ ਜਦੋਂ ਗਈ ਤੇ ਉੱਥੇ ਇੱਕ ਜ਼ਾਲਮ ਨੇ, ਦਰਿੰਦੇ ਨੇ, ਜਾਨਵਰ ਨੇ ਉਸ ਬੱਚੀ ਨੂੰ ਜੋ ਹੈ ਉਹਦਾ ਕਤਲ ਕਰ ਦਿੱਤਾ, ਉਹਦੀ ਜਾਨ ਲੈ ਲਈ। ਇਸ ਤੋਂ ਮਾੜੀ ਗੱਲ ਕੋਈ ਹੋਰ ਸਮਾਜ 'ਚ ਨਹੀਂ ਹੋ ਸਕਦੀ ਕਿ ਇੱਕ ਗਲੀ ਮੁਹੱਲੇ ਦੀ ਜਿਹੜੀ ਹੈਗੀ ਹੈ ਧੀਆਂ ਸਾਰੀਆਂ ਆਪਣੀਆਂ ਧੀਆਂ ਹੁੰਦੀਆਂ। ਔਰ ਮੈਂ ਉਸ ਦਿਨ ਅਨੰਦਪੁਰ ਸਾਹਿਬ ਹੋਣ ਦੇ ਕਾਰਨ ਉਸ ਰਾਤ ਨਹੀਂ ਆਇਆ। ਅਗਲੇ ਦਿਨ ਮੈਂ, ਤੁਸੀਂ ਸਾਰੇ ਜਾਣਦੇ ਹੋ ਕਿ ਮੈਂ ਆ ਗਿਆ। ਉਸ ਤੋਂ ਪਹਿਲੇ ਸਾਡੇ ਮੇਅਰ ਸਾਹਿਬ ਦੁਪਹਿਰ ਨੂੰ ਮੇਰਾ ਬੇਟਾ ਇੱਥੇ ਆਏ। ਅਸੀਂ ਲਗਾਤਾਰ ਪਰਿਵਾਰ ਦੇ ਨਾਲ ਇਨ ਟੱਚ ਹੈਗੇ ਹਾਂ। ਇਹ ਸਾਡਾ ਆਪਣਾ ਪਰਿਵਾਰ ਹੈ, ਸਾਡੀ ਆਪਣੀ ਬੱਚੀ ਹੈ। ਸੋ ਅਸੀਂ ਸਾਡੇ ਨਾਲ ਬਾਲੀ ਸਾਹਿਬ, ਨਿਤਿਨ ਕੋਹਲੀ ਜੀ, ਸਾਡੇ ਚੇਅਰਮੈਨ ਰਮਨੀਕ ਜੀ, ਉਹਦੇ ਨਾਲ ਸਾਡੇ ਭੈਣ ਜੀ ਰਾਜਵਿੰਦਰ ਕੌਰ ਖਹਿਰਾ ਜੀ ਔਰ ਨਾਲ ਸਾਡੇ ਦਿਨੇਸ਼ ਢੱਲ ਜੀ, ਹੋਰ ਚੇਅਰਮੈਨ ਸਾਹਿਬ, ਸਾਡੇ ਅਸੀਂ ਪਰਿਵਾਰ ਦੇ ਮੇਅਰ ਸਾਹਿਬ, ਅਸੀਂ ਸਾਰੇ ਇਕੱਠੇ ਹੋ ਕੇ ਅੱਜ ਪਰਿਵਾਰ ਨਾਲ ਇਹ ਗੱਲ ਕਹਿਣ ਲਈ ਆਏ ਹਾਂ ਕਿ ਅਸੀਂ ਤੁਹਾਡੇ ਨਾਲ, ਸਰਕਾਰ ਤੁਹਾਡੇ ਨਾਲ ਹੈਗੀ ਹੈ, ਅਸੀਂ ਤੁਹਾਡੇ ਨਾਲ ਖੜ੍ਹੇ ਹੈਗੇ ਹਾਂ। ਜਿਹਨੇ ਮਾੜਾ ਕੰਮ ਕੀਤਾ ਹੈਗਾ, ਜਿਹਨੇ ਜ਼ੁਲਮ ਕੀਤਾ ਹੈਗਾ, ਉਹਨੂੰ ਕਿਸੇ ਕੀਮਤ 'ਤੇ ਵੀ ਬਖਸ਼ਿਆ ਨਹੀਂ ਜਾਏਗਾ। ਐਜ਼ ਏ ਸਾਰਾ ਹੀ ਪੋਲੀਟਿਕਸ ਤੋਂ ਉੱਪਰ ਉੱਠ ਕੇ, ਕਿਉਂਕਿ ਕੋਈ ਵੀ ਅਗਰ ਸਮਾਜ 'ਚ ਬੁਰਾਈ ਆਉਂਦੀ ਹੈ, ਉਸ ਨੂੰ ਅਸੀਂ ਦੇਖਣਾ, ਅਸੀਂ ਉਸ ਨੂੰ ਖਤਮ ਕਰਨਾ ਹੈ। ਸੋ ਜਿਸ ਪਰਿਵਾਰ ਦੇ ਨਾਲ ਧੱਕਾ ਹੁੰਦਾ ਹੈਗਾ, ਅਸੀਂ ਉਹਦੇ ਨਾਲ ਖੜ੍ਹੇ ਹੈਗੇ ਹਾਂ। ਔਰ ਜੋ ਪਰਿਵਾਰ ਨੇ ਕਿਹਾ ਹੈਗਾ ਕਿ ਉਹਨਾਂ ਨੂੰ ਜੋ ਗਿਲਾ ਹੈਗਾ ਕਿ ਉਸ ਦਿਨ ਜਿਹੜੀ ਪੁਲਿਸ ਆਈ, ਉਹ ਪੁਲਿਸ ਆ ਕੇ ਜਦੋਂ ਉਹਦੇ ਘਰ ਗਈ, ਜਿਹਨੇ ਇਹ ਮਾੜਾ ਕੰਮ ਕੀਤਾ, ਉੱਥੇ ਜਾ ਕੇ ਅੰਦਰ ਬਹਿ ਕੇ ਉਹਨਾਂ ਨੇ ਘੰਟਾ ਬੈਠੇ ਰਹੇ, ਪਰ ਸਾਡੀ ਬੱਚੀ ਉੱਥੇ ਹੀ ਉਸੇ ਬਾਥਰੂਮ 'ਚ ਨਾਲ ਬਾਹਰ ਹੈਗੀ ਸੀ। ਉਹਨਾਂ ਨੇ ਨਾ ਉਹਨੂੰ ਦੇਖਿਆ, ਉਹਨਾਂ ਨੇ ਸਹੀ ਤਰੀਕੇ ਦੇ ਨਾਲ ਉਸ ਘਰ ਦੀ ਸਰਚ ਨਹੀਂ ਕੀਤੀ ਔਰ ਪਰਿਵਾਰ ਨੂੰ ਵੀ ਅੰਦਰ ਨਹੀਂ ਜਾਣ ਦਿੱਤਾ। ਇਸ ਤੋਂ ਸਾਫ਼ ਜ਼ਾਹਿਰ ਹੈ ਕਿ ਜੋ ਮੁਲਾਜ਼ਮ ਸਨ ਉਹਨਾਂ ਨੇ ਆਪਣੀ ਡਿਊਟੀ ਸਹੀ ਨਹੀਂ ਨਿਭਾਈ। ਇਸ ਕਰਕੇ ਜੋ ਹੈ ਘਰ ਵਾਲਿਆਂ ਦੀ ਮੰਗ ਹੈ ਕਿ ਉਹਨਾਂ ਨੂੰ ਡਿਸਮਿਸ ਕਰਨਾ ਚਾਹੀਦਾ ਹੈ।
ਤੇ ਸਰ, ਤੁਸੀਂ ਸਰਕਾਰ ਹੋ ਤੇ ਇਹ ਫੈਸਲਾ।
ਠੀਕ ਹੈ, ਮੇਰੀ ਮੇਰੀ ਗੱਲ ਸੁਣ, ਮੇਰੀ ਗੱਲ ਮੇਰੀ ਗੱਲ ਸੁਣ, ਗੱਲ ਸੁਣ।
ਇੱਕ ਮਿੰਟ, ਉਹਨਾਂ ਦੀ ਸਟੇਟਮੈਂਟ ਖਤਮ ਹੋ ਲੈਣ ਦਿਓ।
ਸੋ ਇਸ ਕਰਕੇ ਜੋ ਪਰਿਵਾਰ ਦੀ ਅਸੀਂ ਜੋ ਮੰਗ ਜੋ ਉਹਨਾਂ ਕਹੀ ਹੈਗੀ ਹੈ, ਅਸੀਂ ਮਹਿਸੂਸ ਕਰਨੇ ਆ ਕਿ ਉਹਨਾਂ ਦਾ ਫਰਜ਼ ਬਣਦਾ ਸੀ ਪਰਿਵਾਰ ਨੂੰ ਨਾਲ ਲੈ ਕੇ ਅੰਦਰ ਸਰਚ ਕਰਨੀ ਚਾਹੀਦੀ ਸੀ, ਨਾ ਕਿ ਆਪ ਹੀ ਅੰਦਰ ਜਾ ਕੇ ਅੱਧਾ ਘੰਟਾ ਬੈਠ ਕੇ ਬਾਹਰ ਆਉਣਾ ਚਾਹੀਦਾ ਸੀ। ਸੋ ਇਸ ਕਰਕੇ ਉਹਨਾਂ ਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀਆਂ, ਉਹਨਾਂ ਨੇ ਅਣਗਹਿਲੀ ਕੀਤੀ ਹੈਗੀ ਹੈ ਔਰ ਅਣਗਹਿਲੀ ਕਰਨ ਦਾ, ਲਾਪਰਵਾਹੀ ਕਰਨ ਦਾ ਜਿਹੜਾ ਉਹਨਾਂ ਨੇ ਹੈਗਾ, ਉਹਨਾਂ ਨੂੰ ਸਜ਼ਾ ਮਿਲੇਗੀ। ਉਹਨਾਂ ਨੂੰ ਡਿਸਮਿਸ ਕਰਨ ਵਾਸਤੇ ਅਸੀਂ ਪੂਰਾ ਜੋ ਹੈ ਸੀਐਮ ਸਾਹਿਬ ਤੱਕ ਉਹ ਸਮਝੋ ਕਿ they will be dismiss.
ਬਾਲੀ ਸਾਹਿਬ ਨਾਲ ਸਾਡੀ ਸਲਾਹ ਕੀਤੀ ਸਾਰੇ ਸਾਥੀਆਂ ਨੇ ਅਸੀਂ ਕਿ ਉਹਨੂੰ ਅਸੀਂ ਡਿਸਮਿਸ ਵੀ ਕਰਾਵਾਂਗੇ ਔਰ ਜਿਹਨੇ ਮਾੜਾ ਕੰਮ ਕੀਤਾ ਹੈਗਾ ਉਹਨੂੰ ਫਾਂਸੀ ਦੀ ਸਜ਼ਾ ਵੀ ਅਸੀਂ ਦਵਾਵਾਂਗੇ, ਕਿਉਂਕਿ ਫਾਂਸੀ ਦੇਣੀ ਜੱਜ ਨੇ, ਪਰ ਸਾਡੀ ਜਿਹੜੀ ਮੰਗ ਹੈਗੀ ਹੈ, ਅਸੀਂ ਪੂਰਾ ਐਜ਼ ਏ ਹਿਊਮਨ ਬੀਇੰਗ ਪਰਿਵਾਰ ਨਾਲ ਖੜ੍ਹੇ ਹਾਂ। ਅਸੀਂ ਫਾਂਸੀ ਦੀ ਸਜ਼ਾ ਦੇਣ ਤੱਕ, ਜਦ ਤੱਕ ਘਰਦਿਆਂ ਦੀ ਤਸੱਲੀ ਨਹੀਂ ਹੁੰਦੀ, ਅਸੀਂ ਇਹਨਾਂ ਦੇ ਨਾਲ ਖੜ੍ਹੇ ਹੈਗੇ ਹਾਂ ਔਰ ਜੋ ਉਹਨਾਂ ਨੂੰ ਸਹਿਯੋਗ ਚਾਹੀਦਾ ਹੋਏਗਾ, ਅੱਛੇ ਤੋਂ ਅੱਛਾ ਵਕੀਲ ਕਰਕੇ ਦੇਵਾਂਗੇ, ਜੋ ਫਾਈਨੈਂਸ਼ੀਅਲ ਲੋੜ ਹੋਏਗੀ, ਜੋ ਵੀ ਉਹਨਾਂ ਨੂੰ ਘਰਦਿਆਂ ਨੂੰ ਚਾਹੀਦਾ ਹੋਏਗਾ, ਕਿਉਂਕਿ ਅਸੀਂ ਖੁਦ ਮਹਿਸੂਸ ਕਰਨੇ ਹਾਂ ਇਹ ਸਾਡੇ ਨਾਲ ਵਾਪਰਿਆ ਹੈ। ਉਹ ਪਰਿਵਾਰ ਸਾਡਾ ਆਪਣਾ ਪਰਿਵਾਰ ਹੈ, ਸਾਡੀ ਆਪਣੀ ਬੱਚੀ ਸੀ, ਤੇ ਅਸੀਂ ਉਹਨਾਂ ਨੂੰ ਇਨਸਾਫ ਦਿਵਾਉਣਾ ਸਾਡਾ ਫਰਜ਼ ਬਣਦਾ ਹੈ। ਸੋ ਮੈਂ ਇੰਨੀ ਤੁਹਾਡੇ ਰਾਹੀਂ ਇੱਕ ਮੈਸੇਜ ਦੇਣਾ ਚਾਹਾਂਗਾ ਔਰ ਨਾਲ ਜਿਨ੍ਹਾਂ ਨੇ ਮਾੜਾ ਕੰਮ ਕੀਤਾ ਹੈਗਾ ਉਹਨੂੰ ਸਜ਼ਾ ਅਵਸ਼ ਮਿਲੇਗੀ ਔਰ ਉਹਨੂੰ ਸਜ਼ਾਏ ਮੌਤ ਮਿਲਣੀ ਚਾਹੀਦੀ ਹੈ, ਇਹ ਸਾਡੀ ਮੰਗ ਹੈ। ਉਹਦੇ ਵਾਸਤੇ ਅਸੀਂ ਸਾਰੇ ਪ੍ਰਯਾਸ ਕਰਾਂਗੇ ਔਰ ਜੋ ਪੁਲਿਸ ਵਾਲੇ ਡਿਪਾਰਟਮੈਂਟ ਨੇ ਜਿਹੜੇ ਬੰਦਿਆਂ ਨੇ ਅਣਗਹਿਲੀ ਕੀਤੀ ਹੈਗੀ ਹੈ, ਉਹਨਾਂ ਨੂੰ ਡਿਸਮਿਸ ਵੀ ਕੀਤਾ ਜਾਏਗਾ, ਕਰਾਇਆ ਜਾਏਗਾ।
ਭਗਤ ਜੀ, ਇੱਕ ਵੈਸੇ ਤਾਂ ਜਿਹੜਾ ਮਾਮਲਾ ਜਿੰਨੀਆਂ ਧਾਰਾਵਾਂ ਦੇ ਤਹਿਤ ਦਰਜ ਹੋਇਆ, ਉਹ ਫਾਸਟ ਟਰੈਕ 'ਚ ਹੀ ਹੈ, ਪਰ ਫਿਰ ਵੀ ਕੋਸ਼ਿਸ਼ ਕੀਤੀ ਜਾਏਗੀ ਕਿ ਇਹਨੂੰ ਜਲਦੀ ਤੋਂ ਜਲਦੀ ਕਰ ਦਿੱਤਾ ਜਾਵੇ।
ਹਾਂ, ਤੁਸੀਂ ਇਹ ਗੱਲ ਬਿਲਕੁਲ ਸਹੀ ਕਹਿ ਰਹੇ ਹੈਗੇ ਹੋ ਕਿ ਜਿਹੜਾ ਕਿ ਆਮ ਤੌਰ ਦੇ ਉੱਪਰ ਜਿਹੜਾ ਹੈਗਾ ਇੱਦਾਂ ਦੇ ਫੈਸਲੇ ਲੰਬਾ ਸਮਾਂ ਖਿੱਚੇ ਜਾਂਦੇ ਨੇ, ਪਰ ਅਸੀਂ, ਤੁਸੀਂ ਜਿੱਦਾਂ ਕਹਿ ਰਹੇ ਹੋ, ਅਸੀਂ ਪਹਿਲੇ ਹੀ ਤੈਅ ਕੀਤਾ ਹੈਗਾ ਕਿ ਅਸੀਂ ਇਮੀਡੀਏਟਲੀ ਇਹਨਾਂ ਨੂੰ ਫਾਸਟ ਟਰੈਕ ਦੇ ਉੱਪਰ ਰਿਕਮੈਂਡ ਕਰਾ ਕੇ ਤੇ ਜਲਦੀ ਤੋਂ ਜਲਦੀ ਫੈਸਲਾ ਕਰਾਵਾਂਗੇ, ਤਾਂ ਕਿ ਘਰਦਿਆਂ ਨੂੰ ਜਲਦੀ ਇਨਸਾਫ ਮਿਲੇ, ਉਹਨਾਂ ਦੀ ਜਲਦੀ ਤਸੱਲੀ ਹੋਵੇ, ਬਾਕੀਆਂ ਨੂੰ ਮੈਸੇਜ ਆਏ ਕਿ ਜਿਹੜੇ ਮਾੜੇ ਕੰਮ ਅੱਗੋਂ ਤੋਂ ਕੋਈ ਇੱਦਾਂ ਦੀ ਜ਼ਰੂਰਤ ਨਾ ਕਰੇ, ਤਾਂ ਕਿ ਉਹਨੂੰ ਜਲਦੀ ਡਿਸੀਜਨ ਹੋਏਗਾ ਤੇ ਅੱਗੋਂ ਹੋਰ ਕੋਈ ਕੋਸ਼ਿਸ਼ ਇੱਦਾਂ ਦੀ ਮਾੜੀ ਹਰਕਤ ਨਹੀਂ ਕਰੇਗਾ। ਸੋ ਮੈਂ ਤੁਹਾਨੂੰ ਯਕੀਨ ਦਿਵਾਉਂਦਾ ਵਾਂ as a from the government side ਕਿ ਅਸੀਂ ਪਰਿਵਾਰ ਨਾਲ ਖੜ੍ਹੇ ਹੈਗੇ ਹਾਂ, ਪਰਿਵਾਰ ਨੂੰ ਪੂਰਾ ਇਨਸਾਫ ਦਿਵਾਵਾਂਗੇ। ਇਹ ਸਾਡੀ ਡਿਊਟੀ ਬਣਦੀ, ਸਾਡਾ ਧਰਮ ਬਣਦਾ, ਅਸੀਂ ਉਹਨੂੰ ਨਿਭਾਵਾਂਗੇ। ਉਹਦੇ ਵਾਸਤੇ ਜੋ ਪਰਿਵਾਰ ਨੂੰ ਹੈਲਪ ਚਾਹੀਦੀ ਹੋਏਗੀ, ਅਸੀਂ ਪੂਰੀ ਦਿਵਾਵਾਂਗੇ ਔਰ ਹੈਲਪ ਕਰਾਂਗੇ। ਬਹੁਤ ਬਹੁਤ ਧੰਨਵਾਦ।
ਨਹੀਂ, ਇਸ ਨੇ ਸਾਨੂੰ ਸਾਰਿਆਂ ਨੂੰ ਸ਼ਰਮਸਾਰ ਕੀਤਾ ਕਿ ਅਸੀਂ ਇੱਕ ਐਸੇ ਸਮਾਜ 'ਚ ਜੀ ਰਹੇ ਹਾਂ ਜਿੱਥੇ ਆਪਣੀ ਧੀ ਦੀ ਉਮਰ ਦੀਆਂ ਬੱਚੀਆਂ ਨਾਲ ਇਹੋ ਜਿਹੇ ਕਰਮ ਹੁੰਦੇ ਆ, ਉਸ ਤੋਂ ਬਾਅਦ ਕਤਲ ਹੁੰਦਾ। ਨਿਰਸੰਦੇਹ ਸਾਡਾ ਪੂਰਾ ਸ਼ਹਿਰ ਇਹਦੇ ਨਾਲ ਸ਼ਰਮਸਾਰ ਹੋਇਆ। ਸਾਰੇ ਪੰਜਾਬ ਚੋਂ ਬਾਹਰੋਂ ਵੀ ਫੋਨ ਆ ਰਹੇ ਆ ਇਸ ਹਾਦਸੇ ਬਾਰੇ ਔਰ ਅਸੀਂ ਨਿੱਜੀ ਤੌਰ ਤੇ ਦੁੱਖ ਵੀ ਬਹੁਤ ਮਹਿਸੂਸ ਕਰਦੇ ਹਾਂ ਕਿ ਅੱਜ ਦੇ ਐਸੇ ਸਮਾਜ ਵਿੱਚ ਵੀ ਐਸੇ ਲੋਕ ਹੈਗੇ ਆ ਜਿਨ੍ਹਾਂ ਦੇ ਅੰਦਰ ਇਸ ਤਰ੍ਹਾਂ ਦੀ ਬਿਰਤੀ ਪਲ ਰਹੀ ਆ। ਔਰ ਜਿੱਥੋਂ ਤੱਕ ਭਗਤ ਜੀ ਨੇ ਜਿਵੇਂ ਦੱਸਿਆ ਕਿ ਸਵਾਲ ਗਵਰਨਮੈਂਟ ਸਾਈਡ ਦਾ ਆ, ਤਾਂ ਡੈਫੀਨੇਟਲੀ ਜਿਸ ਵੀ ਬੰਦੇ ਨੇ ਅਣਗਹਿਲੀ ਕੀਤੀ ਆ ਉਹਨੂੰ ਵੀ ਔਰ ਜਿਸ ਬੰਦੇ ਨੇ ਇਹ ਕਾਰਾ ਕੀਤਾ, ਦੋਨਾਂ ਨੂੰ ਕਿਸੇ ਤਰ੍ਹਾਂ ਦੇ ਕੋਈ ਬਖਸ਼ਣਾ ਨਹੀਂ ਹੈ। ਜੋ ਵਿਭਾਗੀ ਕਾਰਵਾਈ, ਚਾਹੇ ਉਹ ਡਿਸਮਿਸ ਆ ਜਾਂ ਕੋਈ ਵੀ ਸਖਤ, ਉਹ ਤੋਂ ਵੀ ਸਖਤ ਆ, ਉਹ ਗਵਰਨਮੈਂਟ will do that. ਔਰ ਇਸ ਬੰਦੇ ਨੂੰ ਐਂਡ ਤੱਕ ਸਜ਼ਾ ਲਾਉਣ ਦੀ ਸਟੇਟ ਪੂਰੀ ਤਰ੍ਹਾਂ ਨਾਲ ਕੇਸ ਲੜੇਗਾ ਤਾਂ ਕਿ ਐਗਜ਼ਾਮਪਲ ਸੈੱਟ ਹੋ ਜਾਵੇ, ਕੋਈ ਵੀ ਭਵਿੱਖ 'ਚ ਐਸੀ ਗੱਲ ਕਰਨ ਬਾਰੇ ਤਾਂ ਕੀ ਸੋਚਣ ਬਾਰੇ ਵੀ ਦਿਮਾਗ ਉਹਦਾ ਜਿਹੜਾ ਇੱਧਰਲੇ ਪਾਸੇ ਨਾ ਚੱਲੇ। He will be definitely, we have ensured it with the police officers ਕਿ ਉਸ ਬੰਦੇ ਦੀ ਜੇ ਅਗਰ ਅਣਗਹਿਲੀ ਹੈ ਤਾਂ ਉਹਦੀ ਡਿਸਮਿਸ ਦੀ ਡਿਮਾਂਡ ਹੈ ਤਾਂ that has to be done.
ਹਾਂ, ਨਹੀਂ, ਪਰਿਵਾਰ ਦੀ ਜੋ ਡਿਮਾਂਡ ਹੈ ਉਹ ਅਸੀਂ ਆਲਰੇਡੀ ਡਿਸਕਸ ਕਰਕੇ ਤੇ ਡੈਫੀਨਿਟਲੀ ਡਿਸਮਿਸਲ ਤਾਂ ਉਹਦੀ ਹੋਏਗੀ ਹੋਏਗੀ। ਹੋਰ ਵੀ ਪਰਿਵਾਰ ਦੀ ਜਿਹੜੀ ਡਿਮਾਂਡ ਹੋਏਗੀ, ਅਸੀਂ ਐਂਡ ਤੱਕ ਉਹਨਾਂ ਦਾ ਸਾਥ ਦੇਵਾਂਗੇ। ਬਾਕੀ ਕੋਈ ਜਿਹੜੀ ਵੀ ਹੈਲਪ ਉਹਨਾਂ ਨੇ ਕਹੀ ਹੈ, ਕੋਈ ਟਰਾਂਸਫਰ ਦੀ ਕਹੀ, ਬਾਕੀ ਹੋਰ ਵੀ ਜੋ ਗੱਲਾਂ ਕਹੀਆਂ, ਉਹ ਸਾਰੀ ਗਵਰਨਮੈਂਟ ਲੈਵਲ ਤੋਂ ਪੂਰੀਆਂ ਹੋਣਗੀਆਂ। ਸੀਐਮ ਸਾਹਿਬ ਦੇ ਬੜੇ ਕਲੀਅਰ ਨਿਰਦੇਸ਼ ਨੇ ਵੀ ਨੋ ਟੋਲਰੈਂਸ ਇਸ ਕੇਸ 'ਚ ਰੱਖਿਓ ਤੇ ਜੇ ਪੁਲਿਸ ਮੁਲਾਜ਼ਮਾਂ ਦੀ ਜਿਹੜੀ ਅਣਗਹਿਲੀ ਆ, ਉਹਨਾਂ ਨੂੰ ਸਜ਼ਾ ਵੀ ਜ਼ਰੂਰ ਮਿਲੇਗੀ।
ਤੇ ਸਰ, ਸੀਨੀਅਰ ਅਧਿਕਾਰੀਆਂ ਵੱਲੋਂ ਜੋ ਉਸ ਮੌਕੇ ਤੇ ਲੇਡੀ ਪੁਲਿਸ ਨਹੀਂ ਭੇਜੀ ਗਈ ਸੀ, ਇਸ ਗੱਲ ਦਾ ਵੀ ਪਰਿਵਾਰ ਦਾ ਔਰ ਮਹੱਲਾ ਵਾਸੀਆਂ ਦਾ ਰੋਸ ਆ ਤੇ ਜਿਹੜੇ ਅਧਿਕਾਰੀ ਆ, ਇਹਦੇ ਜ਼ਿੰਮੇਦਾਰ ਹੈ, ਉਹਨਾਂ ਤੇ ਵੀ ਕਾਰਵਾਈ ਹੋਣੀ
Senior ਅਧਿਕਾਰੀ ਤੋਂ ਤਾਂ ਠੀਕ ਆ।
ਤੇ ਜਿਹੜੀ ਪੁਲਿਸ ਕਮਿਸ਼ਨਰ ਹੈਗੀ, ਉਹ 4 ਦਿਨਾਂ ਬਾਅਦ ਇੱਥੇ ਪਹੁੰਚ ਰਹੀ ਹੈ ਹਾਲ ਚਾਲ ਪੁੱਛਣ ਲਈ।
ਚਾਹੀਦੀ।
ਚਲੋ ਮੈਡਮ ਕਿਸੇ ਵੇਲੇ ਦੇਖੋ, ਇਹ ਮੇਰਾ ਖਿਆਲ ਐਸਪੀ ਸਿਟੀ ਮੈਡਮ ਆ ਗਏ ਸੀ ਉਸੇ ਵੇਲੇ ਰਾਤੀ ਤੇ ਉਹ ਇੱਥੇ ਹੀ ਸੀਗੇ। ਨੈਕਸਟ ਡੇ ਮੈਡਮ ਸ਼ਾਇਦ ਅਨੰਦਪੁਰ ਸਾਹਿਬ ਗਏ ਹੋਏ ਸੀ ਤੇ ਇਸ ਕਰਕੇ ਸ਼ਾਇਦ ਲੇਟ ਆਏ ਹੁਣ। ਪਰ ਬਾਕੀ ਹੁਣ ਪੁਲਿਸ ਤੇ ਵੀ ਜਿਹੜੇ ਕਸੂਰਵਾਰ ਨੇ, ਉਹਨਾਂ ਨੂੰ ਸਜ਼ਾ ਜ਼ਰੂਰ ਮਿਲੇਗੀ। ਜਿੱਦਾਂ ਸਾਰਿਆਂ ਨੇ ਦੱਸਤਾ ਵਾ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ, ਕਿਉਂਕਿ ਇਹ ਪਾਰਟੀ ਲੈਵਲ ਕਰਕੇ ਨਹੀਂ, ਇਨਸਾਨੀਅਤ ਕਰਕੇ ਉਹਨੂੰ ਸਜ਼ਾ ਬਣਦੀ ਹੈ ਜਿਹੜਾ ਵੀ ਕਸੂਰਵਾਰ।
ਪਰਿਵਾਰ ਵਾਲੇ ਕਹਿੰਦੇ ਆ ਕਿ ਜਿਸ ਦਿਨ ਇਹ ਕਾਂਡ ਹੋਇਆ ਤੇ ਸਾਡੇ ਕੋਲ ਜ਼ਬਰਦਸਤੀ ਸਾਈਨ ਕਰਵਾਏ ਜਾਂਦੇ ਸੀਗੇ,
ਇੱਥੇ ਸਾਈਨ ਕਰ ਦੋ, ਉੱਥੇ ਕਰ ਦੋ।
ਇੱਥੇ ਕਰ
ਉਹ ਸਾਰਾ
ਨਹੀਂ,
ਦੋ, ਉੱਥੇ ਕਰ ਦੋ।
ਦੇਖੋ,
ਉਹ ਸਾਰਾ ਹੁਣ ਇੱਕ ਵਾਰੀ ਇਨਵੈਸਟੀਗੇਸ਼ਨ 'ਚ ਸਾਰਾ ਕੁਝ ਹੀ ਆ ਜਾਣਾ, ਸੋ ਇਸ ਕਰਕੇ
ਸਾਰਾ ਦੇਖੋ, ਸਰਕਾਰ ਕਿਸੇ ਵੀ ਤਰ੍ਹਾਂ ਨਾਲ ਕਿਸੇ ਵੀ ਬੰਦੇ ਨੂੰ ਬਖਸ਼ਣ ਦੇ ਨਹੀਂ ਹੈ। ਅਸੀਂ we are with the victim, ਅਸੀਂ ਲੋਕਾਂ ਨਾਲ ਹਾਂ, ਅਸੀਂ ਸ਼ਹਿਰ 'ਚ ਰਹਿੰਦੇ ਹਾਂ, ਅਸੀਂ ਹਰ ਬੰਦੇ ਪ੍ਰਤੀ ਜਵਾਬਦੇਹ ਹਾਂ।
ਨਾ ਕੋਈ ਹਾਂ
ਜੀ।
ਇਸ ਤਰ੍ਹਾਂ ਨਹੀਂ ਹੈ ਕਿ we are with the party, we are with the government, we are with the people.
Bus.
Jalandhar ਸ਼ਰਮਸਾਰ ਹੋਇਆ ਵਾ ਜੋ ਉਸ ਵਿਅਕਤੀ ਦੀ ਕਰਤੂਤ ਹੋਈ ਆ, ਮਾਨਵਤਾ ਸ਼ਰਮਸਾਰ ਹੋਈ ਆ। ਔਰ ਅਸੀਂ ਅੱਜ ਸਾਰੇ ਪਾਰਟੀ ਲੈਵਲ ਤੇ ਸਾਰੇ ਸਾਡੇ ਲੀਡਰ ਇਕੱਠੇ ਹੋ ਕੇ ਪਰਿਵਾਰ ਦੇ ਨਾਲ ਜਿਹੜੇ ਦੁੱਖ ਸਾਂਝਾ ਕਰਨ ਆਏ ਆ ਔਰ ਸਰਕਾਰ ਵੱਲੋਂ ਇਹ ਬਿਲਕੁਲ ਕਲੀਅਰ ਮੈਸੇਜ ਆ ਵੀ ਇਸ ਤਰੀਕੇ ਦੇ ਜਿਹੜੇ ਦੋਸ਼ੀ ਆ, ਕਿਸੇ ਵੀ ਕੀਮਤ ਤੇ, ਉਹ ਚਾਹੇ ਉਹ ਕੋਈ ਪੁਲਿਸ ਦੇ ਵਿੱਚ ਕੋਈ ਆਫੀਸਰ ਹੋਣ ਜਾਂ ਕੋਈ ਵੀ ਵਿਅਕਤੀ ਜਿਹਨੇ ਇੱਦਾਂ ਦਾ ਘਿਨੌਣਾ ਕਰਮ ਕੀਤਾ, ਉਹਨੂੰ ਕੜੀ ਤੋਂ ਕੜੀ ਸਜ਼ਾ ਮਿਲੇਗੀ।
Thank you very much.
ਮੰਤਰੀ ਸਾਹਿਬ, ਇੱਕ ਗੱਲ ਕਲੀਅਰ ਕਰ ਦਿਓ, ਸੀਐਮ ਸਾਹਿਬ ਆਣਗੇ?
ਦੇਖੋ ਕਿ ਜਿਹੜਾ ਹੈਗਾ ਕਿ ਇਹ ਜੋ ਘਟਨਾ ਵਾਪਰੀ ਹੈਗੀ, ਆਲਰੇਡੀ ਸਾਰੇ ਪੰਜਾਬ ਦੇ ਵਿੱਚ ਸਭ ਨੂੰ ਅਫੀਸਰ ਨੂੰ ਪਤਾ ਹੈਗਾ, ਸਾਰੇ ਲੀਡਰ ਸਾਹਿਬਾਨ ਨੂੰ। ਅਸੀਂ ਇਸ ਕਰਕੇ ਆਏ ਹਾਂ, we are also here on the behalf of CM। CM ਸਾਹਿਬ ਜਿਹੜੇ ਹੈਗੇ ਨੇ, ਉਹਨਾਂ ਨੂੰ ਮੈਸੇਜ ਦਿੱਤਾ ਜਾਏਗਾ। ਅਗਰ ਅਸੀਂ ਕੱਲ੍ਹ ਕਿਰਿਆ ਹੈਗੀ ਇਹਨਾਂ ਦੀ ਬੱਚੀ ਦੀ, ਸਾਰੇ ਅਸੀਂ ਪਾਰਟੀ ਵਾਲੇ ਆਵਾਂਗੇ ਔਰ ਉਹਨਾਂ ਨੂੰ ਮੈਸੇਜ ਲਗਾਇਆ ਹੈਗਾ, ਅਗਰ ਹੋ ਸਕਦਾ ਹੋਏ ਉਹ ਵੀ ਜ਼ਰੂਰ ਆਉਣਗੇ।